ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਚੱਲ ਦਿੱਤੀ ਵੱਡੀ ਚਾਲ। ਸ਼੍ਰੋਮਣੀ akali Dal ਦੇ ਬਾਗੀ ਧੜੇ ਨੂੰ ਪੈ ਗਈਆਂ ਭਾਜੜਾਂ। ਸ਼੍ਰੋਮਣੀ akali Dal ਦੀ ਪੰਜ ਮੈਂਬਰੀ ਕਮੇਟੀ, ਜਿਸ ਦੇ ਵਿੱਚ ਮਨਪ੍ਰੀਤ ਇਆਲੀ, ਐਡਵੋਕੇਟ ਇਕਬਾਲ ਸਿੰਘ ਝੁੰਦਾ, ਸੰਤਾ ਸਿੰਘ ਉਦੈਮਪੁਰੀ, ਬੀਬਾ ਸਤਵੰਤ ਕੌਰ ਅਤੇ ਜਿਹੜੇ ਨੇ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ, ਯਾਨੀ ਕਿ ਉਹਨਾਂ ਨੂੰ ਭਾਜੜਾਂ ਪੈ ਗਈਆਂ ਨੇ। ਐਡਵੋਕੇਟ ਇਕਬਾਲ ਸਿੰਘ ਝੁੰਦਾ ਵਾਲੀ ਰਿਪੋਰਟ ਨਹੀਂ ਲਾਗੂ ਹੋਵੇਗੀ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਤੇ। ਹਾਲਾਂਕਿ ਸਿੱਖ ਕੌਮ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੁਬਾਰਾ ਆਉਣ, ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੁਬਾਰਾ ਆਉਣ, ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਜਿਹੜੇ ਵਾਪਸ ਆਉਣ ਆਪੋ ਆਪਣੇ ਅਹੁਦਿਆਂ ਤੇ। ਲੇਕਿਨ ਸੰਗਤ ਇਹ ਵੀ ਕਹਿ ਰਹੀ ਹੈ ਕਿ ਸ਼੍ਰੋਮਣੀ akali Dal ਦਾ ਦੁਬਾਰਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਹੀਂ ਬਣਨਾ ਚਾਹੀਦਾ। VOTING ਹੋ ਜਾ VOTING ਹੋਣ ਜਾ ਰਹੀ ਹੈ ਪ੍ਰਧਾਨ ਤੇ ਵੋਟਾਂ ਦੇ ਨਾਲ ਪ੍ਰਧਾਨ ਬਣੇਗਾ, ਜਿਸ ਤਰ੍ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਨੇ ਤੀਜੀ ਵਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ। ਹਾਲਾਂਕਿ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਜਿਹੜਾ ਹੈ ਬੀਬੀ ਜਗੀਰ ਕੌਰ ਪ੍ਰਧਾਨ ਬਣਨਗੇ, ਲੇਕਿਨ ਰਾਤੋਂ ਰਾਤ ਲੋਕ ਖਰੀਦ ਲਏ ਗਏ। ਇਧਰ ਸ਼੍ਰੋਮਣੀ akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ ਨਾਲ ਡਾਕਟਰ ਦਲਜੀਤ ਸਿੰਘ ਚੀਮਾ, ਸ਼੍ਰੋਮਣੀ akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਬੜਕ ਮਾਰ ਦਿੱਤੀ ਹੈ ਕਿ ਜੇਕਰ ਕੋਈ ਪ੍ਰਧਾਨ ਬਣੇਗਾ ਤਾਂ ਉਹ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਬਣਨਗੇ, ਕਿਉਂਕਿ ਅਠਾਨਵੇਂ ਪਰਸੈਂਟ ਵੋਟ ਪ੍ਰਧਾਨਗੀ ਵਾਲੀ ਸ਼੍ਰੋਮਣੀ akali Dal ਵਾਲੀ ਜਿਹੜਾ ਪ੍ਰਧਾਨ ਚੁਣਦੇ ਨੇ ਉਹ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਬੋਲ ਰਹੀ ਹੈ। ਯਾਨੀ ਕਿ ਸ਼੍ਰੋਮਣੀ akali Dal ਦਾ ਬਾਗੀ ਧੜਾ ਅਤੇ ਪੰਜ ਮੈਂਬਰੀ ਕਮੇਟੀ, ਸਿਰਫ ਇਹ ਲੋਕ ਦੋ ਪਰਸੈਂਟ ਨੇ, ਦੋ ਪਰਸੈਂਟ ਲੋਕ ਵਿਰੋਧ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ ਦਾ ਕਿ ਸਾਨੂੰ ਸੁਖਬੀਰ ਸਿੰਘ ਬਾਦਲ ਐਜ਼ ਏ ਪ੍ਰਧਾਨ ਮਨਜ਼ੂਰ ਨਹੀਂ ਸ਼੍ਰੋਮਣੀ akali Dal ਦਾ। ਲੇਕਿਨ ਸਾਰੇ ਰਸਤੇ ਸਾਫ਼ ਕਰਕੇ ਹੀ ਜਾਣਕਾਰੀ ਦਿੱਤੀ ਗਈ ਹੈ ਬਲਵਿੰਦਰ ਸਿੰਘ ਭੂੰਦੜ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਕਿ ਸਮਾਂ ਆ ਗਿਆ ਹੈ ਕਿ ਸ਼੍ਰੋਮਣੀ akali Dal ਦਾ ਨਵਾਂ ਪ੍ਰਧਾਨ ਬਣੇ, ਨਵਾਂ ਪ੍ਰਧਾਨ ਬਣੇ, ਕਿਉਂਕਿ ਨਵਾਂ ਪ੍ਰਧਾਨ ਬਣਾਉਣ ਦਾ, ਕਿਉਂਕਿ ਜਿਮਨੀ ਚੋਣ ਜਿਹੜੀ ਹੈ ਉਹ ਉਹਦੀ ਜਿਹੜੀ ਕੈਂਪੇਨ ਹੈ ਉਹ ਸ਼ੁਰੂ ਹੋ ਚੁੱਕੀ ਹੈ। ਸ਼੍ਰੋਮਣੀ akali Dal ਨੇ ਹਾਲੇ ਆਪਣਾ ਉਮੀਦਵਾਰ ਨਹੀਂ ਉਤਾਰਿਆ, ਇਸ ਕਰਕੇ ਕੱਲ੍ਹ ਨੂੰ ਮੀਟਿੰਗ ਹੋ ਰਹੀ ਹੈ। ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ। ਸੁਖਬੀਰ ਸਿੰਘ ਬਾਦਲ ਹੀ ਸ਼੍ਰੋਮਣੀ akali Dal ਦੇ ਦੁਬਾਰਾ ਪ੍ਰਧਾਨ ਬਣਨਗੇ ਅਤੇ ਸ਼੍ਰੋਮਣੀ akali Dal ਦਾ ਆਪਸੀ ਕਾਟੋ ਕਲੇਸ਼ ਇਹ ਖਤਮ ਨਹੀਂ ਹੋਣਾ ਜਿੰਨੀ ਦੇਰ ਤੱਕ ਸੁਖਬੀਰ ਸਿੰਘ ਬਾਦਲ ਨੂੰ ਉਲਾਂਭੇ ਨਹੀਂ ਕੀਤਾ ਜਾ ਰਿਹਾ। ਇਹ ਸ਼੍ਰੋਮਣੀ akali Dal ਦਾ ਬਾਗੀ ਧੜਾ ਕਹਿ ਰਿਹਾ ਹੈ, ਇਹ ਸ਼੍ਰੋਮਣੀ akali Dal ਦੀ ਪੰਜ ਮੈਂਬਰੀ ਕਮੇਟੀ ਕਹਿ ਰਹੀ ਹੈ, ਇਹ ਸਿੱਖ ਕੌਮ ਕਹਿ ਰਹੀ ਹੈ, ਲੇਕਿਨ ਸੁਖਬੀਰ ਸਿੰਘ ਬਾਦਲ ਪਿੱਛੇ ਹਟਣ ਵਾਲੇ ਨਹੀਂ। ਸੁਖਬੀਰ ਸਿੰਘ ਬਾਦਲ ਹੀ ਸ਼੍ਰੋਮਣੀ akali Dal ਦੇ ਦੁਬਾਰਾ ਪ੍ਰਧਾਨ ਬਣਨਗੇ, ਇਸ ਉੱਤੇ ਪੱਕੀ ਮੋਹਰ ਲੱਗ ਚੁੱਕੀ ਹੈ, ਕਿਉਂਕਿ ਜਿਸ ਤਰ੍ਹਾਂ ਹਰ ਰੋਜ਼ ਵੱਡੇ ਆਗੂ ਇਹ ਗੱਲ ਕਹਿ ਰਹੇ ਨੇ ਕਿ ਸ਼੍ਰੋਮਣੀ akali Dal ਦੀ ਅਗਵਾਈ ਸਿਰਫ ਬਾਦਲ ਪਰਿਵਾਰ ਯਾਨੀ ਕਿ ਸੁਖਬੀਰ ਸਿੰਘ ਬਾਦਲ ਹੀ ਕਰ ਸਕਦੇ ਨੇ। ਧੰਨਵਾਦ।